ਸਿਮਰਨਜੀਤ ਸਿੰਘ ਮਾਨ ਆਪਣੇ ਤੱਤੇ ਅੰਦਾਜ਼ ਲਈ ਜਾਣੇ ਜਾਂਦੇ ਨੇ, ਬੇਬਾਕ ਅੰਦਾਜ਼ ਲਈ ਜਾਣੇ ਜਾਂਦੇ ਨੇ ਔਰ ਉਸ ਦਾ ਇੱਕ ਮੁਜੱਸਮਾ ਸਟੇਜ ਦੇ ਉੱਤੇ ਨਜ਼ਰ ਵੀ ਆਇਆ। ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਸਿੱਧੇ ਤੌਰ ਤੇ ਲੋਕਾਂ ਨੂੰ ਕਹਿੰਦੇ ਨਜ਼ਰ ਆ ਰਹੇ ਹੈ ਕਿ ਅਜੇ ਵੀ ਤੁਸੀਂ ਬੰਦੇ ਬਣਨਾ ਹੈ ਕਿ ਨਹੀਂ ਬਣਨਾ। ਪਰ ਇਹ ਟਿੱਪਣੀ ਸਿਮਰਨਜੀਤ ਸਿੰਘ ਮਾਨ ਨੇ ਕਿਉਂ ਕਰ ਦਿੱਤੀ? ਸਿਮਰਨਜੀਤ ਸਿੰਘ ਮਾਨ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ? ਸਿਮਰਨਜੀਤ ਸਿੰਘ ਮਾਨ ਕਿਸ ਚੀਜ਼ ਵੱਲ ਇਸ਼ਾਰਾ ਕਰਦੇ ਪਏ ਨੇ? ਕਿਉਂ ਅਚਾਨਕ ਸਟੇਜ ਦੇ ਉੱਤੇ ਇਹ ਬਿਆਨ ਸਿਮਰਨਜੀਤ ਸਿੰਘ ਮਾਨ ਨੂੰ ਦੇਣਾ ਪੈ ਗਿਆ? ਹਾਲਾਂਕਿ ਬਹੁਤ ਸਾਰੇ ਮੁੱਦੇ ਨੇ ਜਿਹਦੇ ਉੱਤੇ ਸਿਮਰਨਜੀਤ ਸਿੰਘ ਮਾਨ ਬੋਲ ਸਕਦੇ ਨੇ। ਇਸ ਵੇਲੇ ਸਿਚੁਏਸ਼ਨ ਬਹੁਤ ਜ਼ਿਆਦਾ ਕਰੂਸ਼ੀਅਲ ਹੈਗੀ ਆ ਪੋਲੀਟੀਕਲ ਲੈਵਲ ਦੇ ਉੱਤੇ ਔਰ ਇਸ ਸਥਿਤੀ ਨੂੰ ਦੇਖਦਿਆਂ ਹੋਇਆਂ ਸਿਮਰਨਜੀਤ ਸਿੰਘ ਮਾਨ ਕੀ ਬੋਲੇ ਨੇ ਔਰ ਖਾਸ ਕਰਕੇ ਕਿਉਂ ਬੋਲੇ ਨੇ, ਆਓ ਉਹਨਾਂ ਦੇ ਬਿਆਨ ਤੋਂ ਸੁਣਦੇ।
ਅਜੇ ਤੱਕ ਆਪਣੀ ਜਦੋਜਹਿਦ ਨੂੰ ਆਪਾਂ ਸਿਰੇ ਤੇ ਕੰਡੇ ਨਹੀਂ ਲਾ ਸਕੇ। ਕੀ ਵਜ੍ਹਾ ਹੈ? ਕੋਈ ਤਕਲੀਫ ਹੈ? ਵੋਟ ਪਾਉਣਾ ਤਾਂ ਚੁੱਪ ਕਰਕੇ ਪਾ ਦਈਦੀ ਹੈ, ਪਰ ਸਾਨੂੰ ਕੀ ਹੋ ਗਿਆ ਸਾਡੀ ਜ਼ਮੀਰ ਨੂੰ ਕਿ ਜਿਹੜਾ ਸਾਡੇ ਉੱਤੇ ਜ਼ੁਲਮ ਕਰਦਾ ਹੈ ਉਹਨੂੰ ਅਸੀਂ ਵੋਟ ਦੇ ਦਿੰਦੇ ਹਾਂ। ਇਹ ਤਾਂ ਖਾਲਸੇ ਦਾ ਕੰਮ ਨਹੀਂ ਹੈ, ਇਹ ਇੱਕ ਬੁਜ਼ਦਿਲ ਗੱਦਾਰ ਦਾ ਕੰਮ ਹੈ ਕਿ ਆਪਣੀ ਕੌਮ ਨੂੰ ਵੋਟ ਹੀ ਨਹੀਂ ਪਾਉਣੀ। ਜਿਹੜੇ ਜ਼ੁਲਮ ਕਰਦੇ ਐ ਉਹਨਾਂ ਦੇ ਭੁੰਜੇ ਜਾ ਕੇ ਬਹਿ ਜਾਓ, ਜਿਹੜੇ ਤੁਹਾਨੂੰ ਮੰਜੀ ਦਿੰਦੇ ਐ ਉਹਨਾਂ ਨਾਲ ਤੁਸੀਂ ਕੂਣਾ ਨਹੀਂ। ਤੇ ਫੇਰ ਅੱਜ ਸਾਰੇ Punjab ਤੋਂ ਬੀਬੀਆਂ ਆਈਆਂ, ਸਾਰੇ ਪਾਸਿਓਂ ਕੰਮ ਛੱਡ ਕੇ ਤੁਸੀਂ ਆਏ ਹੋ, ਇਹਦਾ ਕੀ ਫੈਸਲਾ ਹੋਊਗਾ ਕਿ ਹੁਣ ਅਸੀਂ ਬੰਦੇ ਦੇ ਪੁੱਤ ਬਣਨਾ ਕਿ ਐਵੇਂ ਅਸੀਂ ਛੋਕਰਿਆਂ ਵਰਗਣ ਆਪਣਾ ਟਾਈਮ ਜਾਇਆ ਕਰਨਾ? ਤੁਸੀਂ ਹੁਣ ਜਥੇਬੰਦਕ ਹੋਵੋ, ਆਪਾਂ SGPC ਦੀਆਂ ਵੋਟਾਂ ਲਈਏ, SGPC ਦੀ ਸੇਵਾ ਕਰੀਏ, ਗਰੀਬਾਂ ਦੇ ਲਈ ਸਕੂਲ ਬਣਾਈਏ, ਬਿਰਧਾਂ ਦੇ ਲਈ ਆਸਰੇ ਬਣਾਈਏ, ਸਾਰਾ ਕੁਝ ਕਰੀਏ। ਦੁਨੀਆ ਸਾਡੇ ਵੱਲ ਦੇਖ ਰਹੀ ਹੈ, ਜਿਵੇਂ ਬਿੱਲੀ ਕਬੂਤਰ ਦੇ ਲਾਗੇ ਲੱਗਦੀ ਹੈ, ਕਬੂਤਰ ਅੱਖਾਂ ਮੀਟ ਲੈਂਦਾ ਕਿ ਮਹਾਰਾਜ ਨੇ ਇਹੋ ਜਿਹੀ ਕੌਮ ਬਣਾਈ ਹੈ ਕਿ ਜ਼ੁਲਮ ਦੇ ਅੱਗੇ ਆਪਾਂ ਅੱਖਾਂ ਮੀਟੀ ਰੱਖਣੀ ਹੈ, ਆਪਾਂ ਨੇ ਅੱਗੇ ਨਹੀਂ ਤੁਰਨਾ।